ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪੰਜਾਹ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਅਮਰ ਬੇਪਰਵਾਹ ਹੈ ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਆਪਣੀ ਬਾਣੀ ਵਿੱਚ ਇਉਂ ਸਾਨੂੰ ਸਮਝਾ ਰਹੇ ਹਨ ਕਲਯੁਗੀ ਜੀਵਾਂ ਨੂੰ ਕਿ ਪਰਮਾਤਮਾ ਅਟੱਲ ਹੈ, ਬੇਮੁਥਾਜ, ਉਸ ਨਾਲ ਕੋਈ ਚਲਾਕੀ ਨਹੀਂ ਚੱਲ ਸਕਦੀ, ਨਾ ਹੀ ਉਸ ਦੇ ਹੁਕਮ ਅੱਗੇ ਕੋਈ ਦਲੀਲ ਪੇਸ਼ ਕੀਤੀ ਜਾ ਸਕਦੀ ਹੈ। ਆਪ ਛੋੜ ਸਰਣਾਏ ਪਵੈ, ਮਨ ਲਏ ਰਜਾਏ। ਗੁਰਮੁਖ ਮਨੁੱਖ ਆਪਾ ਭਾਵ ਛੱਡ ਕੇ ਉਸ ਦੀ ਸ਼ਰਨੀ ਪੈਂਦਾ ਹੈ, ਉਸ ਦੇ ਭਾਣੇ ਅੱਗੇ ਸਿਰ ਨਿਵਾਉਂਦਾ ਹੈ। ਗੁਰਮੁਖ ਜਮ ਡੰਡ ਨ ਲੱਗਈ, ਹਉਮੈ ਵਿੱਚੋਂ ਜਾਏ। ਤਾਂਹੀਏ ਗੁਰਮੁਖ ਨੂੰ ਜਮ ਰਾਜ ਕੋਈ ਤਾੜਨਾ ਨਹੀਂ ਕਰ ਸਕਦਾ, ਉਸ ਦੇ ਮਨ ਵਿੱਚੋਂ ਹਉਮੈ ਦੂਰ ਹੋ ਜਾਂਦੀ ਹੈ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹੈ ਲਿਵ ਲਾਏ। ਹੇ ਨਾਨਕ, ਪ੍ਰਭੂ ਦਾ ਸੇਵਕ ਉਸ ਨੂੰ ਕਿਹਾ ਜਾ ਸਕਦਾ ਹੈ ਜੋ ਆਪਾ ਭਾਵ ਛੱਡ ਕੇ ਸੱਚੇ ਪ੍ਰਭੂ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦਾ ਹੈ। ਮਹੱਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ। ਹੇ ਪ੍ਰਭੂ ਪਰਮਾਤਮਾ, ਇਹ ਜਿੰਦ ਤੇ ਇਹ ਸਰੀਰ ਸਭ ਤੇਰੀ ਬਖਸ਼ੀ ਹੋਈ ਦਾਤ ਹੈ। ਇਸ ਸਰੀਰ ਵਿੱਚ ਜਿਹੜੀ ਜੋਤ ਕੰਮ ਕਰ ਰਹੀ ਹੈ, ਉਹ ਵੀ ਤੇਰੀ ਹੈ ਸੱਚੇ ਪਾਤਸ਼ਾਹ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਬਹੁਤ ਸਿਆਣਪ ਹਉਮੈ ਮੇਰੀ। ਤੇਰਾ ਸ਼ੁਕਰ ਕਰਨ ਦੇ ਥਾਂ ਬੜੀਆਂ ਚਲਾਕੀਆਂ ਕਰਨੀਆਂ ਹਉਮੈ ਤੇ ਮਮਤਾ ਦੇ ਕਾਰਨ ਹੀ ਹੈ। ਬਹੁ ਕਰਮ ਕਮਾਵੈ ਲੋਭ ਮੋਹਿ ਵਿਆਪੇ, ਹਉਮੈ ਕਦੇ ਨਾ ਚੂਕੈ ਫੇਰੀ। ਜੇ ਮਨੁੱਖ ਤੇਰੀ ਯਾਦ ਭੁਲਾ ਕੇ ਲੋਭ ਤੇ ਮੋਹ ਵਿੱਚ ਫਸੇ ਹੋਏ ਹਨ, ਜੋ ਹੋਰ ਹੋਰ ਕੰਮ ਕਰਦੇ ਹਨ, ਹਉਮੈ ਦੇ ਕਾਰਨ ਉਹਨਾਂ ਦਾ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ। ਨਾਨਕ ਆਪ ਕਰਾਏ ਕਰਤਾ, ਜੋ ਤਿਸ ਭਾਵੈ ਸਾਈ ਗੱਲ ਚੰਗੇਰੀ। ਪਰ ਹੇ ਨਾਨਕ, ਕਿਸੇ ਨੂੰ ਭੈੜਾ ਨਹੀਂ ਕਿਹਾ ਜਾ ਸਕਦਾ। ਕਰਤਾਰ ਪਰਮਾਤਮਾ ਅਕਾਲ ਪੁਰਖ ਸਭ ਕੁਛ ਆਪ ਕਰ ਰਿਹਾ ਹੈ। ਜੋ ਉਸ ਨੂੰ ਚੰਗਾ ਲੱਗਦਾ ਹੈ, ਉਸ ਨੂੰ ਚੰਗੀ ਗੱਲ ਸਮਝਣਾ, ਇਹੀ ਹੈ ਜੀਵਨ ਦਾ ਸਹੀ ਰਸਤਾ। ਜੋ ਪਰਮਾਤਮਾ ਕਰਦਾ ਹੈ, ਉਹ ਠੀਕ ਹੀ ਕਰਦਾ ਹੈ। ਪੌੜੀ ਮਹੱਲਾ ਪੰਜਵਾਂ।
ਗੁਰੂ ਪਿਆਰਿਓ, ਪੌੜੀ ਅੱਗੇ ਲਿਖਿਆ ਮਹੱਲਾ ਪੰਜਵਾਂ, ਕਿਉਂਕਿ ਵਾਰ ਹੈ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਸਾਰੰਗ ਦੀ ਵਾਰ ਚੱਲ ਰਹੀ ਹੈ ਤੇ ਪੌੜੀਆਂ ਵੀ ਸਾਰੀਆਂ ਚੌਥੇ ਪਾਤਸ਼ਾਹ ਦੀਆਂ ਉਚਾਰਨ ਕੀਤੀਆਂ ਹੋਈਆਂ ਹਨ। ਇਹ ਪੌੜੀ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੈ। ਇਸ ਕਰਕੇ ਅੱਗੇ ਲਿਖਿਆ ਹੈ ਪੌੜੀ ਮਹੱਲਾ ਪੰਜਵਾਂ। ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ। ਉਸ ਮਨੁੱਖ ਦੀ ਜਿੰਦ ਦੀ ਖੁਰਾਕ ਅਤੇ ਪੁਸ਼ਾਕ ਪ੍ਰਭੂ ਦਾ ਨਾਮ ਹੋ ਜਾਂਦਾ ਹੈ, ਨਾਮ ਹੀ ਉਸ ਦਾ ਆਸਰਾ ਹੋ ਜਾਂਦਾ ਹੈ। ਗੁਰ ਪੂਰੈ ਮੇਲਾਇਆ ਪ੍ਰਭ ਦੇਵਨਹਾਰ। ਪੂਰੇ ਸਤਿਗੁਰੂ ਨੇ ਜਿਸ ਮਨੁੱਖ ਨੂੰ ਸਭ ਦਾਤਾਂ ਦੇਣ ਵਾਲਾ ਪ੍ਰਭੂ ਪਰਮਾਤਮਾ ਮਿਲਾ ਦਿੱਤਾ ਹੈ, ਫਿਰ ਉਹਦਾ ਸਭ ਕੁਛ ਨਾਮ ਹੀ ਹੋ ਜਾਂਦਾ ਹੈ। ਭਾਗ ਪੂਰਾ ਤਿਨ ਜਾਗਿਆ ਜਪਿਆ ਨਿਰੰਕਾਰ। ਉਹਨਾਂ ਬੰਦਿਆਂ ਦੀ ਕਿਸਮਤ ਪੂਰੀ ਖੁੱਲ੍ਹ ਜਾਂਦੀ ਹੈ, ਭਾਗ ਜਾਗ ਜਾਂਦੇ ਹਨ ਜੋ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦੇ ਹਨ। ਸਾਧੂ ਸੰਗਤ ਲੱਗਿਆਂ ਤਰਿਆ ਸੰਸਾਰ। ਉਹ ਸਤ ਸੰਗ ਦਾ ਆਸਰਾ ਲੈ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ। ਹੇ ਨਾਨਕ, ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦੀ ਵਡਿਆਈ ਕਰ, ਫਿਰ ਇਸ ਸੰਸਾਰ ਸਾਗਰ ਤੋਂ ਪਾਰ ਲੰਘ ਜਾਵੇਂਗਾ। ਸ਼ਲੋਕ ਮਹੱਲਾ ਪੰਜਵਾਂ। ਸਭੇ ਜੀ ਸਮਾਲ ਆਪਣੀ ਮਿਹਰ ਕਰ। ਹੇ ਪ੍ਰਭੂ ਪਰਮਾਤਮਾ, ਆਪਣੀ ਮਿਹਰ ਕਰ ਅਤੇ ਸਾਰੇ ਜੀਵਾਂ ਦੀ ਸਾਰ ਲੈ। ਅੰਨ ਪਾਣੀ ਮੁੱਚ ਉਪਾਏ ਦੁਖ ਦਾਲਦ ਭੰਨ ਤਰ। ਅੰਨ ਪਾਣੀ ਬਹੁਤਾ ਪੈਦਾ ਕਰ, ਜੀਵਾਂ ਦੇ ਦੁੱਖ ਦਲਿੱਦਰ ਦੂਰ ਕਰਕੇ ਬਚਾ ਲੈ। ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ। ਸ੍ਰਿਸ਼ਟੀ ਦੀ ਇਹ ਅਰਦਾਸ ਦਾਤਾਰ ਨੇ ਸੁਣੀ ਤੇ ਸ੍ਰਿਸ਼ਟੀ ਸ਼ਾਂਤ ਹੋ ਗਈ, ਸਭ ਦੁੱਖ ਮਿਟ ਗਏ। ਲੇਵੋ ਕੰਠ ਲਗਾਏ ਅਪਦਾ ਸਭ ਹਰ। ਇਸੇ ਤਰ੍ਹਾਂ ਹੇ ਪ੍ਰਭੂ, ਜੀਵਾਂ ਨੂੰ ਆਪਣੇ ਨੇੜੇ ਰੱਖ ਅਤੇ ਇਹਨਾਂ ਦੀ ਅਪਦਾ ਭਾਵ ਸਾਰੀ ਬਿਪਤਾ ਦੂਰ ਕਰ ਦੇ, ਦੁੱਖ ਕਲੇਸ਼ ਮਿਟਾ ਦੇ ਜੀਵਾਂ ਦੇ। ਪੰਜਵੇਂ ਪਾਤਸ਼ਾਹ ਸਾਡੇ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹਨ। ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਹੇ ਨਾਨਕ ਆਖੇ ਭਾਈ, ਪ੍ਰਭੂ ਦਾ ਨਾਮ ਸਿਮਰ, ਉਸ ਦਾ ਘਰ ਮੁਰਾਦਾਂ ਪੂਰੀਆਂ ਕਰਨ ਵਾਲਾ ਹੈ। ਮਹੱਲਾ ਪੰਜਵਾਂ। ਵੁੱਠੇ ਮੇਘ ਸੁਹਾਵਣੇ ਹੁਕਮ ਕੀਤਾ ਕਰਤਾਰ।
ਜਦੋਂ ਕਰਤਾਰ ਨੇ ਹੁਕਮ ਦਿੱਤਾ, ਸੋਹਣੇ ਬੱਦਲ ਆ ਕੇ ਵਰ ਪਏ। ਰਿਜਕ ਉਪਾਇਓ ਨੇ ਅਗਲਾ, ਠਾਂਡ ਪਈ ਸੰਸਾਰ। ਤੇ ਉਸ ਪ੍ਰਭੂ ਨੇ ਬੇਅੰਤ ਰਿਜ਼ਕ ਜੀਵਾਂ ਲਈ ਪੈਦਾ ਕੀਤਾ, ਸਾਰੇ ਜਗਤ ਵਿੱਚ ਠੰਡ ਪੈ ਗਈ। ਇਸੇ ਤਰ੍ਹਾਂ ਕਰਤਾਰ ਦੀ ਮਿਹਰ ਨਾਲ ਗੁਰੂ ਬੱਦਲ ਦੇ ਉਪਦੇਸ਼ ਦੀ ਵਰਖਾ ਨਾਲ ਬੇਅੰਤ ਨਾਮ ਧਨ ਪੈਦਾ ਹੋਇਆ ਤੇ ਗੁਰੂ ਦੇ ਸ਼ਰਨ ਆਉਣ ਵਾਲੇ ਵੱਡ ਭਾਗੀਆਂ ਦੇ ਅੰਦਰ ਠੰਡ ਪਈ। ਤਨ ਮਨ ਹਰਿਆ ਹੋਇਆ ਸਿਮਰਤ ਅਗੰਮ ਅਪਾਰ। ਅਪਹੁੰਚ ਤੇ ਬੇਅੰਤ ਪ੍ਰਭੂ ਦਾ ਸਿਮਰਨ ਕਰਨ ਨਾਲ ਉਹਨਾਂ ਦਾ ਤਨ ਤੇ ਮਨ ਖਿੜ ਪਿਆ। ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਣਹਾਰ। ਹੇ ਸਦਾ ਕਾਇਮ ਰਹਿਣ ਵਾਲੇ ਸਿਰਜਣਹਾਰ ਪ੍ਰਭੂ ਜੀ, ਆਪਣੀ ਮਿਹਰ ਕਰ, ਮੈਨੂੰ ਵੀ ਇਹੀ ਨਾਮ ਧਨ ਦੇ। ਕੀਤਾ ਲੋੜੈ ਸੋ ਕਰੈ, ਨਾਨਕ ਸਦ ਬਲਿਹਾਰ। ਪਰਮਾਤਮਾ, ਜੋ ਤੂੰ ਕਰਨਾ ਚਾਹੁੰਦਾ ਹੈ ਉਹੀ ਕਰਦਾ ਹੈ। ਮੈਂ ਨਾਨਕ ਤੇਥੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਪੌੜੀ। ਵੱਡਾ ਆਪ ਅਗੰਮ ਹੈ ਵੱਡੀ ਵਡਿਆਈ। ਪ੍ਰਭੂ ਪਰਮਾਤਮਾ ਇਤਨਾ ਵੱਡਾ ਹੈ ਕਿ ਉਸ ਤੱਕ ਪਹੁੰਚ ਨਹੀਂ ਹੋ ਸਕਦੀ। ਉਸ ਦੀ ਵਡਿਆਈ ਵੀ ਵੱਡੀ ਹੈ। ਵੱਡੇ ਮੇਰੇ ਸਾਹਿਬਾਂ, ਵੱਡੀ ਤੇਰੀ ਵਡਿਆਈ। ਭਾਵ ਉਸ ਵੱਡੇ ਨੇ ਜੋ ਰਚਨਾ ਰਚੀ ਹੈ ਉਹ ਵੀ ਬੇਅੰਤ ਹੈ। ਗੁਰ ਸਬਦੀ ਵੇਖ ਵਿਗਸਿਆ ਅੰਤਰ ਸਾਂਤ ਆਈ। ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਦੀ ਵਡਿਆਈ ਵੇਖੀ ਹੈ, ਉਸ ਦੇ ਅੰਦਰ ਖੜਾਓ ਪੈਦਾ ਹੋ ਗਿਆ ਹੈ, ਉਸ ਨੂੰ ਸ਼ਾਂਤੀ ਆ ਗਈ ਹੈ। ਉਸ ਦੇ ਅੰਦਰ ਤਪਸ਼ ਬੁਝ ਕੇ ਠੰਡ ਵਰਤ ਗਈ ਹੈ, ਸ਼ਾਂਤੀ ਆ ਵਸੀ ਹੈ। ਸਭ ਆਪੇ ਆਪ ਵਰਤਦਾ ਆਪੇ ਹੈ ਭਾਈ। ਹੇ ਭਾਈ, ਆਪਣੀ ਰਚੀ ਹੋਈ ਰਚਨਾ ਵਿੱਚ ਹਰ ਥਾਂ ਪ੍ਰਭੂ ਪਰਮਾਤਮਾ ਆਪ ਹੀ ਮੌਜੂਦ ਹੈ। ਆਪ ਨਾਥ ਸਭ ਨਥੀਅਨ ਸਭ ਹੁਕਮ ਚਲਾਈ। ਪ੍ਰਭੂ ਪਰਮਾਤਮਾ ਆਪ ਖਸਮ ਹੈ, ਸਾਰੀ ਸ੍ਰਿਸ਼ਟੀ ਉਸਨੇ ਆਪਣੇ ਵੱਸ ਵਿੱਚ ਕੀਤੀ ਹੋਈ ਹੈ। ਸਾਰੀ ਸ੍ਰਿਸ਼ਟੀ ਨੂੰ ਉਸਨੇ ਆਪਣੇ ਮਨ ਵਿੱਚ ਰੱਖਿਆ ਹੋਇਆ, ਵੱਸ ਵਿੱਚ ਰੱਖਿਆ ਹੋਇਆ ਹੈ, ਆਪਣੇ ਹੁਕਮ ਵਿੱਚ ਚਲਾ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹਰ ਭਾਵੈ ਸੋ ਕਰੇ, ਸਭ ਚੱਲੈ ਰਜਾਈ ਸੁਧ। ਹੇ ਨਾਨਕ, ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਉਹ ਕਰਦਾ ਹੈ। ਸਾਰੀ ਸ੍ਰਿਸ਼ਟੀ ਉਸ ਦੀ ਰਜ਼ਾ ਵਿੱਚ ਤੁਰ ਰਹੀ ਹੈ। ਸੁਧ।
ਇੱਥੇ ਸਾਰੰਗ ਦੀ ਵਾਰ ਸੰਪੂਰਨ ਹੋਈ ਹੈ। ਅੱਗੇ ਸਾਰੰਗ ਰਾਗ ਵਿੱਚ ਭਗਤਾਂ ਦੀ ਬਾਣੀ ਚੱਲਦੀ ਹੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸਾਰੰਗ ਬਾਣੀ ਭਗਤਾਂ ਕੀ। ਰਾਗ ਸਾਰੰਗ ਵਿੱਚ ਭਗਤਾਂ ਦੀ ਬਾਣੀ, ਕਬੀਰ ਜੀ, ਭਗਤ ਕਬੀਰ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਕਹਾ ਨਰ ਗਰਬਸ ਥੋਰੀ ਬਾਤ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਹੇ ਬੰਦੇ, ਥੋੜ੍ਹੀ ਜਿਹੀ ਗੱਲ ਪਿੱਛੇ, ਭਾਵ ਇਸ ਚੰਦ ਰੋਜ਼ਾ ਜ਼ਿੰਦਗੀ ਪਿੱਛੇ ਕਿਉਂ ਮਾਣ ਕਰ ਰਿਹਾ ਹੈ? ਮਨ ਦਸ ਅਨਾਜ ਟਕਾ ਚਾਰ, ਗਾਂਠੀ ਐਂਡੋ ਟੈਂਡੋ ਜਾਤ ਰਹਾਉ। ਦਸ ਮਣ ਦਾਣੇ ਜਾਂ ਚਾਰ ਟਕੇ ਜੇ ਪੱਲੇ ਹੋ ਗਏ ਤਾਂ ਕੀ ਹੋਇਆ, ਕਿਉਂ ਇਤਨਾ ਆਕੜ ਕੇ ਤੁਰਦਾ ਹੈ? ਰਹਾਉ। ਗੁਰੂ ਪਿਆਰਿਓ, ਉਸ ਸਮੇਂ ਦੀ ਬਾਣੀ ਉਚਾਰਨ ਕੀਤੀ ਹੈ ਭਗਤ ਕਬੀਰ ਜੀ ਮਹਾਰਾਜ ਨੇ। ਜਦੋਂ ਦਸ ਮਣ ਦਾਣੇ ਕਿਸੇ ਦੇ ਹੁੰਦੇ ਸੀ ਨਾ, ਤੇ ਉਹ ਬੜਾ ਫਿਰ ਆਕੜ ਕੇ ਤੁਰਦਾ ਹੁੰਦਾ ਸੀ। ਹੁਣ ਤੇ ਕਿੱਲੇ ਚੋਂ ਚਾਲੀ ਬੋਰੀਆਂ ਨਿਕਲਦੀਆਂ ਹਨ ਦਵਾਈਆਂ ਪਾ ਪਾ ਕੇ, ਸਪਰੇਅ ਪਾ ਪਾ ਕੇ। ਅਤੇ ਪਹਿਲੇ ਸਮਿਆਂ 'ਚ ਖੇਤੀ ਵੀ ਬਲਦਾਂ ਨਾਲ ਹੁੰਦੀ ਸੀ, ਖੂਹ ਦੇ ਪਾਣੀ ਨਾਲ ਹੁੰਦੀ ਸੀ। ਅਤੇ ਉਸ ਸਮੇਂ ਫਿਰ ਚਾਰ ਪੈਸੇ ਜਿਹਦੇ ਕੋਲ ਹੁੰਦੇ ਸੀ, ਟਕੇ ਹੀ ਹੁੰਦੇ ਸੀ। ਅਤੇ ਅੱਜ ਕੱਲ੍ਹ ਦੇ ਟਕੇ ਨੂੰ ਕੋਈ ਪੁੱਛਦਾ ਨਹੀਂ ਹੈਗਾ। ਅਤੇ ਉਹ ਬੜਾ ਆਕੜ ਕੇ ਤੁਰਦਾ ਸੀ। ਉਸ ਬਾਰੇ ਭਗਤ ਕਬੀਰ ਜੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਲਿਖ ਗਏ ਹਨ ਅਤੇ ਅੱਜ ਕੱਲ੍ਹ ਵੀ ਇੱਦਾਂ ਹੀ ਹੈ। ਜੇ ਕੋਈ ਮਾੜੀ ਜਿਹੀ ਵੱਡੀ ਗੱਡੀ ਹੁੰਦੀ ਤਾਂ ਉਹ ਹਰਨ ਮਾਰ ਮਾਰ ਕੇ ਲੋਕਾਂ ਨੂੰ ਪਾਗਲ ਕਰ ਦਿੰਦਾ। ਸਾਡੇ ਵੀ ਮੁਹੱਲੇ ਵਿੱਚ ਹੈਗੇ ਨੇ, ਮੂਰਖ ਲੋਕ ਰਹਿੰਦੇ ਨੇ, ਜੇ ਅੱਗੋਂ ਕੋਈ ਪਰੇ ਨਹੀਂ ਹੁੰਦਾ ਤਾਂ ਹਰਨ ਮਾਰੀ ਜਾਣਗੇ, ਉਹ ਬੜਾ ਆਕੜ ਜਿਹੀ ਕਰਨਗੇ ਆਪਣੀ ਗੱਡੀ ਦੀ। ਉਹ ਮੂਰਖੋ, ਇਹ ਗੱਡੀਆਂ ਗੁੱਡੀਆਂ ਇੱਥੇ ਹੀ ਰਹਿ ਜਾਣੀਆਂ ਹਨ। ਜਿਵੇਂ ਭਗਤ ਕਬੀਰ ਜੀ ਕਹਿੰਦੇ ਵੀ ਕਿਉਂ ਆਕੜ ਕੇ ਤੁਰਨਾ ਤੂੰ। ਇਹ ਮੂਰਖ ਲੋਕ ਹੁੰਦੇ ਜਿਹੜੇ ਗੱਡੀਆਂ ਦੀਆਂ, ਆਪਣੇ ਜਾਇਦਾਦ ਦੀ, ਆਪਣੀ ਜ਼ਮੀਨ ਦੀ ਆਕੜ ਕਰਦੇ ਹਨ। ਸੋ ਰਹੋ ਵਿਚਾਰ। ਬਹੁਤ ਪ੍ਰਤਾਪ ਗਾਉ ਸੋ ਪਾਏ ਦੋਏ ਲੱਖ ਟਕਾ ਬਰਾਤ। ਜੇ ਇਸ ਤੋਂ ਵੀ ਵਧੀਕ ਪ੍ਰਤਾਪ ਹੋਇਆ ਤਾਂ ਸੌ ਪਿੰਡਾਂ ਦੀ ਮਾਲਕੀ ਹੋ ਗਈ ਜਾਂ ਲੱਖ ਦੋ ਲੱਖ ਟਕੇ ਦੀ ਜਗੀਰ ਮਿਲ ਗਈ। ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ। ਹੇ ਬੰਦੇ, ਤਾਂ ਵੀ ਚਾਰ ਦਿਨ ਦੀ ਸਰਦਾਰੀ ਕਰ ਲਵੋਗੇ ਤੇ ਆਖਰ ਛੱਡ ਜਾਓਗੇ। ਜਿਵੇਂ ਜੰਗਲ ਦੇ ਹਰੇ ਪੱਤੇ ਚਾਰ ਦਿਨ ਹੀ ਹਰੇ ਰਹਿੰਦੇ ਹਨ ਤੇ ਫਿਰ ਸੁੱਕ ਸੜ ਜਾਂਦੇ ਹਨ। ਨਾ ਕੋ ਲੈ ਆਇਓ ਇਹੋ ਧਨ, ਨਾ ਕੋਊ ਲੈ ਜਾਤ। ਦੁਨੀਆ ਦਾ ਮਾਲ ਧਨ ਨਾ ਕੋਈ ਬੰਦਾ ਜੰਮਣ ਵੇਲੇ ਆਪਣੇ ਨਾਲ ਲੈ ਕੇ ਆਇਆ ਹੈ ਤੇ ਨਾ ਕੋਈ ਮਰਨ ਵੇਲੇ ਇਹ ਧਨ ਨਾਲ ਲੈ ਜਾਂਦਾ ਹੈ। ਜਦੋਂ ਕੋਈ ਦੁਨੀਆ ਦਾ ਕੋਈ ਅਮੀਰ ਬੰਦਾ ਮਰਦਾ ਹੈ ਤੇ ਕਬਰਾਂ ਤੱਕ ਨਾਲ ਜਾਇਆ ਕਰੋ ਗੁਰੂ ਪਿਆਰਿਓ, ਵੇਖਿਆ ਕਰੋ ਕਿ ਬੰਦਾ ਕਿੰਨਾ ਕੁ ਧਨ ਲੈ ਗਿਆ ਨਾਲ ਆਪਣੇ। ਸਭ ਕੁਛ ਇੱਥੇ ਹੀ ਛੱਡ ਜਾਂਦਾ ਹੈ। ਗੱਡੀਆਂ, ਕੋਠੀਆਂ, ਕਾਰਾਂ, ਜੋ ਵੀ ਜ਼ਮੀਨ ਦਾ ਜਾਇਦਾਦ ਏ, ਸਭ ਇੱਥੇ ਹੀ ਰਹਿ ਜਾਂਦੀ ਏ, ਪਰ ਬੰਦਾ ਆਕੜ ਨਹੀਂ ਛੱਡਦਾ। ਰਾਵਨ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਰਾਵਣ ਤੋਂ ਵੱਡੇ ਵੀ, ਰਾਵਣ ਤੋਂ ਵੀ ਵੱਡੇ ਵੱਡੇ ਰਾਜੇ ਇੱਕ ਪਲਕ ਵਿੱਚ ਇੱਥੋਂ ਚੱਲ ਚੱਲ ਵਸੇ ਹਨ, ਕਿਉਂਕਿ ਰਾਵਣ ਦੀ ਸੋਨੇ ਦੀ ਲੰਕਾ ਸੀ ਤੇ ਸਭ ਤੋਂ ਵੱਡਾ ਰਾਜਾ ਮੰਨਿਆ ਗਿਆ ਸੀ। ਹਰ ਕੇ ਸੰਤ ਸਦਾ ਥਿਰ ਪੂਜੋ ਜੋ ਹਰ ਨਾਮ ਜਪਾਤ। ਹੇ ਬੰਦੇ, ਜਨਮ ਮਰਨ ਦਾ ਗੇੜ ਹਰੇਕ ਦੇ ਸਿਰ ਉੱਤੇ ਹੈ। ਸਿਰਫ ਪ੍ਰਭੂ ਦੇ ਸੰਤ ਹੀ ਹਨ ਜੋ ਸਦਾ ਅਟੱਲ ਰਹਿੰਦੇ ਹਨ, ਜੋ ਮੁੜ ਮੁੜ ਮੌਤ ਦਾ ਸ਼ਿਕਾਰ ਨਹੀਂ ਹੁੰਦੇ। ਉਹਨਾਂ ਦੀ ਸੇਵਾ ਕਰੋ, ਉਹ ਪ੍ਰਭੂ ਦਾ ਨਾਮ ਆਪ ਸਿਮਰਦੇ ਹਨ ਤੇ ਹੋਰਨਾਂ ਤੋਂ ਜਪਾਉਂਦੇ ਹਨ। ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗ ਮਿਲਾਤ। ਪਰਮਾਤਮਾ ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਉਹਨਾਂ ਨੂੰ ਐਸੇ ਸੰਤ ਜਨਾਂ ਦੀ ਸੰਗਤ ਵਿੱਚ ਮਿਲਾਉਂਦਾ ਹੈ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਹੇ ਕਮਲਿਆ, ਤੂੰ ਜਿਹੜੇ ਧਨ ਦੀ ਵਡਿਆਈ ਵਿੱਚ ਮਸਤ ਹੁੰਦਾ ਹੈ, ਜਿਹੜੀਆਂ ਕਾਰਾਂ ਵਿੱਚ ਬੈਠ ਕੇ ਕਮਲਿਆਂ ਵਾਂਗੂ, ਮੂਰਖਾਂ ਵਾਂਗੂ ਹਰਨ ਵਜਾਉਂਦਾ ਰਹਿੰਦਾ ਹੈ, ਹੇ ਕਮਲੇ, ਉਹ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਮਾਂ ਪਿਓ, ਵਹੁਟੀ, ਪੁੱਤਰ, ਧਨ, ਪੋਤਰੇ, ਇਹਨਾਂ ਵਿੱਚੋਂ ਕੋਈ ਵੀ ਅਖੀਰ ਵੇਲੇ ਨਾਲ ਨਹੀਂ ਤੁਰਦਾ। ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ। ਕਬੀਰ ਆਖਦਾ ਹੈ ਕਿ ਇੱਕ ਪ੍ਰਭੂ ਹੀ ਸਾਥੀ ਬਣਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜੀਵਨ ਵਿਅਰਥ ਜਾ ਰਿਹਾ ਹੈ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਉਚਾਰਨ ਕਰਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚਲੈ। ਕਿ ਜਿੱਥੇ ਕੁਛ ਵੀ ਨਹੀਂ ਜਾਂਦਾ, ਉੱਥੇ ਪਰਮਾਤਮਾ ਦਾ ਨਾਮ ਜਾਂਦਾ ਹੈ। ਤੇ ਭਗਤ ਕਬੀਰ ਜੀ ਵੀ ਇਹੀ ਗੱਲ ਕਹਿ ਰਹੇ ਹਨ ਕਿ ਸਿਰਫ ਜਪਿਆ ਹੋਇਆ ਪਰਮਾਤਮਾ ਦਾ ਨਾਮ ਹੀ ਨਾਲ ਜਾਣਾ ਹੈ, ਹੋਰ ਕੋਈ ਚੀਜ਼ ਨਾਲ ਨਹੀਂ ਜਾਂਦੀ। ਮਾਤ ਪਿਤਾ ਬਨਤਾ ਸੁਤ ਬੰਧਪ, ਵਾਹਿਗੁਰੂ ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਵੰਜਾ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।